ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਦਾ ਐਲਾਨ ਕੀਤਾ, ਬਹੁਤ ਘੱਟ, ਬਹੁਤ ਘੱਟ। ਔਰ ਜਿਹੜਾ 2 ਲੱਖ ਮਰਨ ਵਾਲਿਆਂ ਨੂੰ ਦਿੱਤਾ, 50,000 ਕਹਿੰਦੇ ਜੀ ਆਪਾਂ ਜਿਹੜੇ ਇੰਜਰਡ ਹੋ ਗਏ, ਇਹ ਉਹਨਾਂ ਵਿੱਚੋਂ ਹੀ ਦੇਣਾ ਇੱਕ ਇਹ। ਦੂਜਾ ਜਿਹੜਾ ਪੰਜਾਬ ਦਾ ਇਨਫਰਾਸਟ੍ਰਕਚਰ ਹੈ, ਜਿਵੇਂ ਸੜਕਾਂ ਵਾ, ਸਕੂਲ ਨੇ, ਬਹੁਤ ਸਾਰੀਆਂ ਚੀਜ਼ਾਂ ਢਹਿ ਢੇਰੀ ਹੋ ਗਈਆਂ, ਇਹ ਉਹਨਾਂ ਤੇ ਖਰਚ ਹੋਊਗਾ, ਜਾਂ ਜਿਹੜੇ ਘਰਾਂ ਦੇ ਨੁਕਸਾਨ ਹੋਏ ਆ ਉਹਦੇ ਬਾਰੇ ਕਲੀਅਰਟੀ ਨਹੀਂ, ਜਾਂ ਇਹ ਸਾਰੀਆਂ ਫਸਲਾਂ ਦੇ ਮੁਆਵਜ਼ੇ 'ਚ ਦਿੱਤਾ ਜਾਊਗਾ, ਜਾਂ ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ, ਪੋਲਟਰੀ ਫਾਰਮ ਦਾ ਨੁਕਸਾਨ ਉੱਥੇ ਦਿੱਤਾ ਜਾਊਗਾ। ਪੰਜਾਬ ਸਰਕਾਰ ਨੇ ਜਿਹੜਾ ਮੁਆਵਜ਼ਾ ਐਲਾਨ ਕੀਤਾ ਉਹ ਅੱਡ ਹੋਊਗਾ, ਕੇਂਦਰ ਦਾ 1600 ਕਰੋੜ ਰੁਪਇਆ ਅੱਡ ਵੰਡਿਆ ਜਾਊਗਾ, ਇਹਦਾ ਵੀ ਕੋਈ ਨਹੀਂ ਕਲੀਅਰ ਹੈਗਾ। ਇਸ ਕਰਕੇ ਜੇ ਕੱਲ੍ਹ ਨੂੰ ਜਿਹੜਾ ਉਹਨਾਂ ਨੇ ਕਿਹਾ 12,000 ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਾਤੇ 'ਚ ਪਿਆ ਵਾ, ਤਾਂ ਜੇ ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਨਾ, ਜੇ ਦੋਵਾਂ ਨੂੰ ਲਾ ਲਈਏ ਤੇ 13,600 ਕਰੋੜ ਰੁਪਈਆ ਬਣ ਜਾਂਦਾ। ਤੇ ਉਹਨੂੰ 5 ਲੱਖ ਫਸਲਾਂ ਨਾਲ ਜੇ ਵੰਡਣਾ ਹੋਵੇ ਉਹ ਸਾਜੋ ਸਮਾਨ, ਤਾਂ ਆਪੇ ਕੁਛ ਨਾ ਕੁਛ ਨਿਕਲ ਕੇ ਆ ਜਾਊਗਾ। ਜੇ ਕਲੀਅਰ ਕੁਛ ਨਹੀਂ ਹੈਗਾ। ਔਰ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਐਨਡੀਆਰਐਫ ਦੇ ਜਵਾਨਾਂ ਦੀ ਤਾਰੀਫ ਕੀਤੀ ਕੰਮ ਦੀ, ਉਹਨਾਂ ਦਾ ਹੱਕ ਬਣਦਾ ਸੀ, ਪਰ ਪ੍ਰਧਾਨ ਮੰਤਰੀ ਜੀ ਇਹ ਭੁੱਲ ਗਏ ਵੀ ਪੂਰੇ ਪੰਜਾਬ ਦੇ ਲੋਕ ਤੇ ਸੰਸਥਾਵਾਂ ਨੇ, ਜਿਵੇਂ ਪੂਰੇ ਪੰਜਾਬ ਦੇ ਅੰਦਰ ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਉਂਦੀ, ਉੱਤੇ ਕੋਈ ਸ਼ਬਦ ਨਹੀਂ ਬੋਲਿਆ। ਉੱਤਰ ਭਾਰਤ ਤੋਂ ਪੂਰੀਆਂ ਮਦਦਾਂ ਆ ਰਹੀਆਂ ਨੇ, ਉਹਦੇ ਬਾਰੇ ਕੁਝ ਨਹੀਂ ਬੋਲਿਆ ਗਏ। ਔਰ ਜਿਹੜੇ ਬੰਨ੍ਹ ਨੇ ਤੁਸੀਂ ਬੰਨ੍ਹ, ਧਾਰਮਿਕ ਸੰਸਥਾਵਾਂ, ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਹੋਰ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਮਿੱਟੀ ਪਾਉਣ ਤੇ, ਬੰਨ੍ਹ ਤਾਂ ਇਹ ਬਣ ਰਹੇ, ਉਹਦੇ ਤੇ ਕੁਝ ਨਹੀਂ ਬੋਲਿਆ। ਔਰ ਅਸੀਂ ਕਹਿੰਦੇ ਸਾਫ਼ ਲੋਕਾਂ ਨੂੰ ਚੇਤੰਨ ਰਹਿਓ, ਇਹਨਾਂ ਦੇ ਜਿਹੜੇ ਜੇਈ ਨੇ ਉਹ ਜਾਲ ਦੇ ਰਹੇ ਨੇ, ਜਾਲ ਬੰਨ੍ਹ ਕੇ, ਔਰ ਵੇਂਹਦੇ ਵੀ ਡੂੰਘਾ ਕਿੰਨਾ ਦੱਸ ਰਹੇ ਨੇ। ਇਹ ਕੱਲ੍ਹ ਨੂੰ ਬੰਨ੍ਹ ਪੰਜਾਬ ਦੇ ਲੋਕ ਬੰਨ੍ਹ ਲੈਣ, ਖਰਚਾ ਪੰਜਾਬ ਦੇ ਲੋਕਾਂ ਦਾ ਲੱਗ ਜੇ ਤੇ ਬਿੱਲ ਸਰਕਾਰ ਦੇ ਖਾਤੇ ਨਹੀਂ ਪੈਣਾ ਚਾਹੀਦਾ। ਇਸ ਗੱਲ ਦੇ ਵੀ ਜਾਗਦੇ ਰਹੋ, ਨਾ ਪੈਣ ਦੇਣੇ ਅਸੀਂ। ਠੀਕ ਹੈ ਵੀ ਸਾਡਾ ਜਿਹੜਾ ਆਇਆ ਮਾਲ ਉਹ ਖੁਰਦ ਬੁਰਦ ਹੋ ਜੇ। ਤੋ ਪ੍ਰਧਾਨ ਮੰਤਰੀ ਜੀ ਦੇ ਜਿਹੜਾ ਰਾਹਤ ਪੈਕੇਜ ਦਾ ਐਲਾਨ ਕੀਤਾ, ਨਾਕਾਫੀ ਆ, ਔਰ ਇਹ ਤੋਂ ਨਿਰਾਸ਼ਾ ਹੋਈ ਆ ਵੀ ਸਾਨੂੰ ਐਂ ਲੱਗਦਾ, ਔਰ ਹਿਮਾਚਲ ਲਈ ਵੀ ਜੋ ਐਲਾਨ ਹੋਇਆ ਉਹ ਵੀ ਘੱਟ ਆ, ਉਹ ਵੀ ਪੂਰਾ ਨਹੀਂ ਹੈਗਾ। ਔਰ ਜੋ ਹੜ੍ਹ ਪੀੜਤ ਦਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਦੀ ਸਵਾਲ ਸੀ, ਉਹ ਵੀ ਕਿਤੇ ਨਹੀਂ ਹੈਗਾ। ਅਸੀਂ 70,000 ਰੁਪਏ ਪ੍ਰਤੀ ਏਕੜ ਮੰਗਦੇ ਸੀ, ਉਹਦਾ 10% ਖੇਤ ਮਜ਼ਦੂਰ ਲਈ ਮੰਗਦੇ ਸੀ, ਕੋਈ ਕਲੀਅਰ ਕੱਟ ਨਹੀਂ ਹੈਗਾ। ਔਰ ਜਿਵੇਂ ਅਸੀਂ ਸਵੇਰੇ ਕਿਹਾ ਸੀ ਵੀ ਸਾਨੂੰ ਤਾਂ ਇਸ ਸਰਕਾਰ ਕੋਲ ਕੋਈ ਬਹੁਤੀ ਆਸ ਨਹੀਂ ਹੈਗੀ, ਉਹੀ ਹੋਇਆ। ਬਹੁਤ ਵਾਰੀ ਅਸੀਂ ਇੱਕ ਵਾਰੀ ਪ੍ਰਧਾਨ ਮੰਤਰੀ ਫੇਰੀ ਦਾ ਪੀਸਫੁਲੀ ਢੰਗ ਨਾਲ ਵਿਰੋਧ ਕੀਤਾ ਸੀ। ਬਹੁਤ ਸਾਰੇ ਐ ਜਿਵੇਂ ਡੱਡੂ ਨਹੀਂ ਨਿਕਲੇ ਹੁੰਦੇ ਛੱਪੜ ਚੋਂ, ਉਹ ਨਿਕਲ ਨਿਕਲ ਕੇ ਬੋਲਦੇ, ਪ੍ਰਧਾਨ ਮੰਤਰੀ ਨੇ ਪਤਾ ਨਹੀਂ ਕੀ ਦੇ ਜਾਣਾ ਵਾ। ਹਾਂ, ਤੇ ਅੱਜ ਲੈ ਲੈਣਾ ਸੀ, ਘਰ ਭਰਤੇ ਹੋਣੇ ਪ੍ਰਧਾਨ ਮੰਤਰੀ ਜੀ ਨੇ ਲੈ ਲੈਣਾ ਸੀ। ਅਸੀਂ ਕਿਹਾ ਚਲੋ ਕੋਈ ਨਹੀਂ, ਇਲੈਕਸ਼ਨਾਂ 'ਚ ਵੀ ਆਉਂਦੇ ਰਹੇ, ਉਦੋਂ ਵੀ ਕੋਈ ਮੈਨੂੰ ਨਹੀਂ ਲੱਗਦਾ ਕੁਛ ਦਿੱਤਾ, ਤੇ ਹੁਣ ਵੀ ਕੁਛ ਨਹੀਂ, ਨਾ ਦਿੱਤੇ ਵਰਗਾ ਹੀ ਹੈਗਾ। ਔਰ ਸੋ ਉਹਨਾਂ ਨੂੰ ਪਤਾ ਲੱਗ ਗਿਆ ਹੋਊ, ਅਰਥ ਸ਼ਾਸਤਰੀਆਂ ਨੂੰ, ਜਿਹੜੇ ਅਖੌਤੀ ਬੁੱਧੀਜੀਵੀ, ਜਿਨ੍ਹਾਂ ਨੂੰ ਲੱਗਦਾ ਸੀ ਪ੍ਰਧਾਨ ਮੰਤਰੀ ਆ ਜਾਣਗੇ ਤੇ ਉਹਨਾਂ ਬਹੁਤ ਕੁਝ ਦੇ ਦੇਣਾ, ਅੱਜ ਸਾਫ਼ ਹੋ ਗਿਆ ਵੀ ਪੰਜਾਬੀਆਂ ਪ੍ਰਤੀ ਉਹਨਾਂ ਦੀ ਜਿਹੜੀ ਮਨ ਦੇ ਅੰਦਰ ਜੋ ਨਫ਼ਰਤ ਹੈਗੀ ਆ, ਉਹ ਸਾਫ਼ ਝਲਕਦੀ ਹੈਗੀ ਆ। ਜਿੰਨਾ ਚਿਰ ਉਹ ਕਾਰਪੋਰੇਟ ਦਾ ਕਬਜ਼ਾ ਜ਼ਮੀਨਾਂ ਤੇ ਨਹੀਂ ਕਰਾ ਲੈਂਦੇ, ਸ਼ਾਇਦ ਹੜ੍ਹ ਆਉਂਦੇ ਰਹਿਣਗੇ। ਜਿਹੜਾ ਪੰਜਾਬ ਦੇ ਬੰਨਾਂ ਦੇ ਉੱਤੇ, ਇਹਦੇ ਪੰਜਾਬ ਦੇ ਦਰਿਆਈ ਬੰਨਾਂ ਦੇ ਉੱਤੇ ਜਿਹੜੇ ਹੈੱਡਸ ਨੇ, ਜਿਹੜੇ ਬੰਨ੍ਹ ਨੇ, ਉਹਨਾਂ ਦੇ ਉੱਤੇ ਪੰਜਾਬ ਦੇ ਰਾਜ ਦਾ ਕਬਜ਼ਾ ਹੋਵੇ, ਤੇ ਵੀ ਕੋਈ ਸ਼ਬਦ ਬੋਲਿਆ ਨਹੀਂ ਗਿਆ। ਤਾਂ